ਰੀੜ ਦੀ ਹੱਡੀ ਦੀਆਂ ਨਸਾਂ ਦਾ ਦਬ ਜਾਣਾ। ਕਈ ਵਾਰੀ ਨਸ ਬੈਕ ਤੋਂ ਦਬਦੀ ਹੈ, ਕਈ ਵਾਰੀ ਨਸ ਹੈ ਜੋ ਆਪਣੇ ਹਿੱਪ ਜੁਆਇੰਟਸ ਤੇ ਇੱਥੇ ਦਬ ਜਾਂਦੀ ਹੈ। ਸੋ ਆਪਾਂ ਕਿਹੜੀਆਂ ਕਸਰਤਾਂ ਕਰੀਏ ਕਿ ਖੂਨ ਦਾ ਸੰਚਾਰ ਇੱਕਦਮ ਚੱਲ ਪਵੇ? ਸਤਿ ਸ਼੍ਰੀ ਅਕਾਲ ਜੀ, this is Doctor Gursher Singh. Number ਇੱਕ, ਅਗਰ ਤੁਹਾਡੇ ਬੈਕ ਤੇ ਇਸ ਜਗ੍ਹਾ ਨਸ ਦਬੀ ਹੋਈ ਹੈ, ਤੁਸੀਂ ਐਦਾਂ ਉੱਚੇ ਟੇਬਲ ਦੇ ਰਾਉਂਡ ਖੜ ਜਾਓਗੇ, ਅੱਡੀਆਂ ਨਾਲ ਪਹਿਲਾਂ ਉੱਪਰ ਨੂੰ ਚੱਕ ਦੋਗੇ ਔਰ ਐਦਾਂ ਆਪਾਂ ਆਰਾਮ ਨਾਲ ਲੇਟ ਜਾਂਗੇ ਔਰ ਪੈਰ ਉੱਪਰ ਚੱਕ ਦਾਂਗੇ, ਹੋਲਡ ਕਰ ਦਾਂਗੇ ਉੱਪਰ ਆਪਣਾ, ਤਾਂ ਕਿ ਡੀਕੰਪਰੈਸ ਹੋ ਸਕੇ ਸਪਾਈਨ। ਔਰ ਇੱਥੇ ਹੋਲਡ ਕਰਾਂਗੇ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਡੈਸ਼ ਡੈਸ਼ ਦਸ, then relax ਹੋ ਜਾਂਗੇ। ਐਦਾਂ ਤੁਸੀਂ ਪੰਜ ਵਾਰੀ ਕਰਨਾ। ਦੂਸਰੀ ਕਸਰਤ ਕੀ ਹੈ? ਤੁਸੀਂ ਐਦਾਂ ਇੱਕ ਪੌੜੀਆਂ ਤੇ ਖੜ ਜਾਓਗੇ। ਫੋਰ ਐਗਜ਼ਾਮਪਲ, ਹਿੱਪ ਜੁਆਇੰਟ ਤੇ ਨਸ ਦਬੀ ਹੈ, ਇਸ ਨੂੰ ਆਪਾਂ ਨੀਚੇ ਲਟਕਾ ਦਾਂਗੇ ਔਰ ਐਦਾਂ ਐਦਾਂ ਹਿਲਾਵਾਂਗੇ ਆਪਾਂ ਘੱਟੋ ਘੱਟ ਨਹੀਂ ਤਾਂ ਪੰਦਰਾਂ ਤੋਂ ਵੀਹ ਵਾਰੀ ਐਦਾਂ ਕਰਕੇ, ਫਿਰ ਆਰਾਮ। ਦੂਸਰੀ ਲੱਤ ਦਾ ਗੋਡਾ ਬਿਲਕੁਲ ਸਿੱਧਾ ਚਾਹੀਦਾ ਹੈ। ਐਦਾਂ ਜਦੋਂ ਆਪਾਂ ਨਸ ਲਗਾਵਾਂਗੇ ਤਾਂ ਜੋ ਆਪਣੇ ਜੋ ਐਸੀਟਾਬੁਲਮ, ਜੋ ਆਪਣਾ ਹਿੱਪ ਜੁਆਇੰਟ ਹੈ, ਉਹਦੇ ਵਿੱਚ ਮਿਲੀਮੀਟਰ ਜਿੰਨਾ ਹੀ ਗੈਪ ਹੈ ਜੋ ਹੋ ਜਾਏਗਾ, ਜਿਸ ਕਾਰਨ ਨਸ ਦੀ।